ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ ਜੀ। ਲਓ ਜੀ, ਅੱਜ ਉਸਤਾਦੀ ਸ਼ਾਗਿਰਦੀ ਰਸਮ ਹੋਣ ਲੱਗੀ ਹੈ ਜੀ। ਆਪਣੇ ਉਸਤਾਦ ਸਾਹਿਬਾਨ ਸਾਰੇ ਪਹੁੰਚੇ ਹੋਏ ਜੀ। ਆਪਣੇ ਉਸਤਾਦ ਹੈ ਜੀ ਉਸਤਾਦ ਲਾਲੀ ਲੁਹਾਰਕਾ ਜੀ, ਇਹਨਾਂ ਕੋਲ ਜਿਹੜੀ ਆ ਉਸਤਾਦੀ ਪੱਗ ਆ ਜੀ ਬਾਬਾ ਸਿਕੰਦਰ ਜੀ ਪਾਰਟੀ ਇਹਨਾਂ ਦੀ, ਤੇ ਇਹਨਾਂ ਨੇ ਜਿਹੜੇ ਅੱਜ ਆਪਣੇ ਖਲੀਫੇ ਕਰਨੇ ਆ ਜੀ।
ਵੱਲੋਂ ਇਜਾਜ਼ਤ ਹੈ ਜੀ ਨਿਸ਼ਾਨ ਸਾਹਿਬ ਜੀ? ਹਾਂਜੀ, ਦਿਲਬਾਗ ਸਾਹਿਬ ਜੀ, ਇਜਾਜ਼ਤ ਹੈ?
ਲਓ ਜੀ, ਆਪਣੇ ਉਸਤਾਦ ਆ ਜੀ।
ਇਜਾਜ਼ਤ ਹੈ ਜੀ, ਇਜਾਜ਼ਤ ਹੈ। ਹਾਂਜੀ ਬਾਬਾ ਚੰਨੂ ਜੀ, ਉਸਤਾਦ ਜੀ। ਲੋ ਜੀ, ਸਾਰੇ ਸੀਨੀਅਰ ਉਸਤਾਦ ਜੀ।
ਲਓ ਜੀ, ਆਪਣੇ ਉਸਤਾਦ ਜੀ।
ਉਹਨਾਂ ਨੇ, ਠੀਕ ਹੈ ਜੀ, ਇਹ ਰਸਮ ਲੱਗੀ ਆ ਹੁਣ ਸ਼ੁਰੂ।
ਲਓ ਜੀ, ਆਪਣੇ ਪਹਿਲਾ ਖਲੀਫਾ ਕੀਤਾ ਹੈ ਸਿਮਰਨ ਸਿੰਘ ਜੀ ਤੇ ਦਿੱਲੀ ਤੋਂ ਭਾਜੀ ਹੁਣੀ।
ਦੋਵੇਂ ਵੀਰ ਜੀ ਹੁਣੀ। ਇਹਨਾਂ ਦਾ ਕੀ ਨਾਮ ਆ ਪੂਰਾ?
ਲਓ ਜੀ, ਸੁੱਖ ਵੀਰ ਆ ਜੀ ਮੁਰਾਦਪੁਰੇ ਤੋਂ, ਇਹਨਾਂ ਨੂੰ ਜਿਹੜਾ ਜੀ ਖਲੀਫੇ ਦੀ ਪੱਗ ਜਿਹੜੀ ਆ ਰਸਮ ਹੁੰਦੀ ਪਈ। ਆਪਣੇ ਉਸਤਾਦ ਆ ਜੀ ਉਸਤਾਦ ਲਾਲੀ ਲੁਹਾਰਕਾ ਜੀ, ਇਹਨਾਂ ਕੋਲ ਜਿਹੜੀ ਉਸਤਾਦੀ ਪੱਗ ਆ ਜੀ ਬਾਬਾ ਸਿਕੰਦਰ ਜੀ ਹੁਣਾਂ ਦੀ, ਦੁਬਈ ਵਾਲਿਆਂ ਦੀ।
ਸਭ ਦੀ ਹਾਜ਼ਰੀ ਦੇ ਵਿੱਚ ਜਿਹੜੀ ਇਹ ਉਸਤਾਦੀ ਪੱਗ ਦਿੱਤੀ ਜਾ ਰਹੀ ਹੈ ਜੀ। ਆ ਵੇਖ ਲਓ ਪਿੱਛੇ ਵੀਰ ਭਰਾ ਕਬੂਤਰਬਾਜ਼ ਸਾਰੇ, ਨਿਸ਼ਾਨ ਉਸਤਾਦ ਜੀ ਹੋਣੀ, ਸਭ ਸੀਨੀਅਰਸ ਬੈਠੇ ਹੋਏ ਆ। ਇਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਜਿਹੜੀ ਖਲੀਫੇ ਦੀ ਪੱਗ ਦਿੱਤੀ ਜਾ ਰਹੀ ਹੈ ਜੀ। ਤੇ ਇਹ ਸੁੱਖੇ ਵੀਰ ਜੀ ਆ ਮੁਰਾਦਪੁਰੇ ਤੋਂ ਆ, ਤੇ ਇਹ ਆਪਣੇ ਦਿੱਲੀ ਵਾਲੇ ਵੀਰ ਜੀ ਹੋਣੀ ਆ, ਹਰਸਿਮਰਨ ਵੀਰ ਜੀ ਹੋਣੀ। ਇਹਨਾਂ ਦੋਵਾਂ ਨੂੰ ਜਿਹੜਾ ਲਾਲੀ ਉਸਤਾਦ ਜੀ ਹੋਣਾਂ ਨੇ ਖਲੀਫਾ ਕੀਤਾ। ਤਾੜੀਆਂ ਮਾਰ ਦਿਓ ਜੀ। ਲਓ ਜੀ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਲਾਲੀ ਉਸਤਾਦ ਜੀ ਤੁਹਾਨੂੰ, ਤੁਹਾਡੀ ਸਾਰੀ ਪਾਰਟੀ ਨੂੰ, ਬਾਬਾ ਸਿਕੰਦਰ ਜੀ ਹੋਣਾਂ ਨੂੰ, ਕਿ ਤੁਹਾਡੀ ਪਾਰਟੀ ਆ।
ਲਓ ਜੀ, ਆਪਣੇ ਉਸਤਾਦ
ਬਸ ਸਾਹਮਣੇ, ਸਾਹਮਣੇ ਉਸਤਾਦ ਜੀ। ਲਓ ਜੀ, ਆਹ ਜਿਹੜੇ ਆ ਖਲੀਫੇ ਕਰਦੇ ਹੋਏ ਆ ਲਾਲੀ ਉਸਤਾਦ ਜੀ ਹੋਣਾਂ ਨੇ ਦੋਵੇਂ, ਠੀਕ ਹੈ ਜੀ। ਤੇ ਪ੍ਰਮਾਤਮਾ ਇਹਨਾਂ ਦੀ ਪਾਰਟੀ ਦੇ ਵਿੱਚ ਵਾਧਾ ਪਾਵੇ। ਸਭ ਦੀ ਹਾਜ਼ਰੀ ਦੇ ਵਿੱਚ ਇਹ ਖਲੀਫੇ ਹੋਏ ਆ ਜੀ। ਆਹ ਵੇਖ ਲਓ ਜੀ, ਸਭ ਦੀ ਮਨਜ਼ੂਰੀ ਦੇ ਵਿੱਚ। ਤੇ ਆਹ ਜਿਹੜਾ ਮਾਨ ਸਨਮਾਨ ਸੁੱਖੇ ਵੀਰ ਜੀ ਹੁਣੀ ਕਰਨ ਲੱਗੇ ਆ ਆਪਣੇ ਉਸਤਾਦ ਜੀ ਹੋਣਾਂ ਦਾ।
ਲਓ ਜੀ, ਉਸਤਾਦ ਆਪਣੇ
ਵੀਰ ਜੀ ਆ, ਇਹ ਵੀ ਮਾਨ ਸਨਮਾਨ ਜਿਹੜਾ ਉਹ ਕਰਨ ਲੱਗੇ ਆ।
ਲਓ ਜੀ, ਮਾਨ ਸਨਮਾਨ ਕਰਦੇ ਉਸਤਾਦ ਲਾਲੀ ਲੁਹਾਰਕਾ ਜੀ ਦਾ।
ਕਰਦੇ ਹੋਏ ਦਿੱਲੀ ਵਾਲੇ ਵੀਰ ਜੀ ਤੇ ਸੁੱਖੇ ਵੀਰ ਜੀ ਹੁਣੀ ਮਾਨ ਸਨਮਾਨ ਕਰਦੇ
ਲਓ ਜੀ, ਸਾਰੇ ਆਪਣੇ ਉਸਤਾਦ ਸਾਹਿਬਾਨ, ਠੀਕ ਹੈ ਜੀ। ਲਓ ਜੀ, ਇਹਨਾਂ ਨੇ ਖਲੀਫਾ ਕੀਤੇ। ਉਸਤਾਦ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ। ਤੇ ਇਹਨਾਂ ਦੀ ਪਾਰਟੀ ਜਿਹੜੀ ਹੈ ਜੀ ਬਾਬਾ ਸਿਕੰਦਰ ਜੀ ਦੁਬਈ ਵਾਲੇ, UAE ਵਾਲੇ, ਉਹਨਾਂ ਦੀ ਪਾਰਟੀ ਆ। ਤੇ ਉਸਤਾਦ ਲਾਲੀ ਲੁਹਾਰਕਾ ਜੀ ਉਹਨਾਂ ਦੀ ਉਸਤਾਦੀ ਪੱਗ ਹੈਗੀ ਤੇ ਇਹਨਾਂ ਨੇ ਅੱਜ ਦੋ ਖਲੀਫੇ ਕੀਤੇ ਸਾਰੇ। ਲਓ ਜੀ, ਆਪਣੇ ਭਾਜੀ ਹੁਣੀ ਆਏ ਆ ਜੀ ਦਿੱਲੀ ਤੋਂ ਸਪੈਸ਼ਲ ਚੱਲ ਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣੇ ਉਸਤਾਦ ਜੀ ਨਿਸ਼ਾਨ ਧੌਲ ਜੀ।
ਇਹ ਆਪਣੇ ਤਾਰੇ ਵੀਰ ਜੀ ਆ, ਇਹਨਾਂ ਦਾ ਮਾਨ ਸਨਮਾਨ, ਤਾਰੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ।
ਲਓ ਜੀ, ਮਾਨ ਸਨਮਾਨ ਕਰਦੇ ਹੋਏ ਆਪਣੇ ਸੁੱਖ ਭਾਈ ਹੁਣੀ।
ਦਿੰਦੇ ਹੋਏ। ਉਹ ਪਿੱਛੇ ਆਪਣੇ
ਕਿਉਂਕਿ ਜਿਹੜੇ ਸੀਨੀਅਰ ਆਪਣੇ ਪਹੁੰਚੇ ਹੋਏ ਆ, ਇਹਨਾਂ ਦਾ ਮਾਨ ਸਨਮਾਨ ਕਰਨਾ ਬਣਦਾ ਏ। ਤੇ ਇਹ ਵੀ ਉਸਤਾਦੀ 'ਚ ਇੱਕ ਰਸਮ ਹੁੰਦੀ ਹੈ ਜੀ।
ਇਹ ਮਾਨ ਸਨਮਾਨ ਕਰਨੇ ਬੜੇ ਜ਼ਰੂਰੀ ਹੈ ਜੀ। ਆਹ ਦਿਲਬਾਗ ਉਸਤਾਦ ਜੀ ਹੁਣਾਂ ਦਾ ਮਾਨ, ਉਸਤਾਦ ਜੀ ਦਾ ਮਾਨ ਸਨਮਾਨ ਕੀਤਾ ਗਿਆ ਜੀ। ਤੇ ਆਹ ਆਪਣੇ ਕੀ ਨਾਮ ਵੀਰ ਜੀ ਹੁਣਾਂ ਦਾ?
ਲਓ ਜੀ, ਆਪਣੇ ਚਰਨਜੀਤ ਸਿੰਘ ਉਸਤਾਦ ਜੀ, ਇਹਨਾਂ ਦਾ ਮਾਨ ਆਪਣੇ ਉਸਤਾਦ ਰਾਣਾ ਸਾਹਿਬ ਜੀ, ਇਹਨਾਂ ਦਾ।
ਸਨਮਾਨ ਕੀਤਾ ਗਿਆ ਜੀ। ਕੋਚ ਸਾਹਿਬ ਰਾਣੇ ਭਾਈ ਦਾ ਮਾਨ ਸਨਮਾਨ।
ਇਹ ਆਪਣੇ ਉਸਤਾਦ ਹੈ ਜੀ, ਉਸਤਾਦ ਕਾਲਾ ਵੈਲਡਿੰਗ ਵਾਲੇ ਜੀ।
ਕੀਤਾ ਗਿਆ ਵਾ।
ਇਹਨਾਂ ਦੇ ਮਾਨ ਸਨਮਾਨ ਹੈ, ਆਪਣੇ ਵੀਰ ਹੈ ਜੀ।
ਵੈਲਡਿੰਗ ਵਾਲੇ, ਇਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਜੀ।
ਤੇ ਨਿਸ਼ਾਨ ਧੌਲ ਜੀ, ਇਹਨਾਂ ਦਾ ਮਾਨ ਸਨਮਾਨ।
ਮਾਨ ਸਨਮਾਨ ਕੀਤਾ ਗਿਆ ਜੀ।
ਲਓ ਜੀ, ਇਹਦਾ ਵੀ ਮਾਨ ਸਨਮਾਨ।
ਸਨਮਾਨ ਕੀਤਾ ਗਿਆ ਜੀ।
ਦਿੱਲੀ ਤੋਂ ਸਪੈਸ਼ਲ ਚੱਲ ਕੇ ਆਏ, ਬਹੁਤ ਬਹੁਤ ਇਹਨਾਂ ਦਾ ਜੀ ਧੰਨਵਾਦ ਹੈ ਜੀ। ਲਓ ਜੀ, ਉਸਤਾਦ ਕਵਰ ਕੈਨੇਡਾ ਵਾਲਿਆਂ ਦਾ ਮਾਨ ਸਨਮਾਨ ਜਿਹੜਾ।
ਸਨਮਾਨ ਜਿਹੜਾ ਵਾ, ਆਹ ਵੀਰ ਜੀ ਹੋਣੀ ਉਹਨਾਂ ਤੱਕ ਪਹੁੰਚਾਉਣਗੇ। ਠੀਕ ਹੈ ਜੀ। ਸੁੱਖ ਵੀਰ ਜੀ ਹੋਣੀ ਜਿਹੜੇ, ਜਿਨ੍ਹਾਂ ਨੂੰ ਅੱਜ ਖਲੀਫੇ ਸਨਮਾਨ ਕਰਨ ਲੱਗੇ ਜੀ, ਇਹ ਦਾਰੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ। ਅੱਗੇ ਬਾਬਾ ਸ਼ੰਨੂ ਜੀ, ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ। ਅੱਗੋਂ ਜੀ ਸੁਦੇਸ਼ ਉਸਤਾਦ ਜੀ ਲਾਂਸ ਰੋਡ ਵਾਲੇ, ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ।
ਆਪਣੇ ਭਾਜੀ ਹੋਣੀ ਆ ਜੀ।
ਇਹ ਜੀ ਦਿਲਬਾਗ ਸਨਮਾਨ ਕਰਦੇ ਹੋਏ।
ਹਰਸਿਮਰਨ ਸਿੰਘ ਜੀ ਦਿੱਲੀ ਵਾਲੇ। ਇਹ ਮਾਨ ਸਨਮਾਨ ਕਰਦੇ ਪਏ ਆ ਜੀ, ਕਿਉਂਕਿ ਜਿਹੜੇ ਸੀਨੀਅਰ ਉਸਤਾਦ ਆਏ ਹੁੰਦੇ ਆ, ਸਾਰਿਆਂ ਦਾ ਮਾਨ ਸਨਮਾਨ ਬਣਦਾ ਜੀ।
ਵੀਰ ਜੀ ਹੋਣੀ ਇਹਨਾਂ ਦਾ ਮਾਨ ਸਨਮਾਨ ਕਰਦੇ ਬਾਬਾ ਜੀ ਹੋਣਾਂ ਦਾ।
ਸਰਨਜੀਤ ਸਿੰਘ।
ਅੱਗੇ ਜੀ ਰਾਣੇ ਭਾਈ, ਫੌਜੀ ਸਾਹਿਬ, ਉਸਤਾਦ ਜੀ।
ਇਹਨਾਂ ਦਾ ਮਾਨ ਸਨਮਾਨ।
ਕਰਦੇ ਹੋਏ। ਅੱਗੋਂ ਜੀ ਕਾਲੇ ਉਸਤਾਦ ਜੀ ਵੈਲਡਿੰਗ ਵਾਲੇ, ਇਹਨਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਆਹ ਸਿਮਰਨ ਵੀਰ ਜੀ ਹੋਣੀ। ਨਾਲ ਜੀ ਮਾਨ ਸਨਮਾਨ ਕਰਦੇ ਹੋਏ। ਅੱਗੋਂ ਜੀ ਇਹ ਸਨਮਾਨ ਕੀਤਾ ਜਾ ਰਿਹਾ ਜੀ।
ਉਹ ਦਿੱਲੀ ਤੋਂ ਆਪਣੇ ਜੀ ਸਿਮਰਨ ਭਾਈ ਹੋਣੀ। ਤੇ ਲਓ ਜੀ, ਬਹੁਤ ਬਹੁਤ ਮੁਬਾਰਕਾਂ। ਲਓ ਜੀ ਆਪਣੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਨਾਲ ਹੀ ਆਪਣੇ
ਅੱਜ ਜਿਹੜੇ ਆ ਖਲੀਫੇ ਹੋਏ ਆ ਆਪਣੇ ਸਿਮਰਨ ਭਾਈ ਹੋਣੀ ਆ ਦਿੱਲੀ ਤੋਂ ਤੇ ਨਾਲ ਸੁੱਖ ਭਾਈ ਹੋਣੀ ਆ। ਇਹ ਜੀ ਜਿਹੜੇ ਖਲੀਫੇ ਹੋਏ ਨੇ ਅੱਜ ਆਪਣੇ ਉਸਤਾਦ ਲਾਲੀ ਲੁਹਾਰਕਾ ਜੀ, ਇਹਨਾਂ ਦੀ ਜਿਹੜੀ ਪਾਰਟੀ ਆ ਜੀ ਉਸਤਾਦ ਬਾਬਾ ਸਿਕੰਦਰ ਜੀ UAE ਵਾਲੇ, ਦੁਬਈ ਵਾਲੇ ਜੀ।